ਆਗੂ ਨੂੰ ਹੋ ਜਾਣਾ ਨੇੜੇ, ਮਾੜਾ ਮਾੜਾ ਪਿੱਛੇ ਹੋ ਸਾਰੇ ਬਾਈ ਯਾਰ, ਪਿੱਛੇ ਹੋ ਜਾਓ ਸਾਰੇ, ਹੋ ਜਾਣ ਦੇ ਆਗੂ ਨੂੰ ਲਵੇ ਯਾਰ। ਭਾਈ ਜੀ ਹੋ ਜਾਣਾ ਮਾੜੇ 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 ਪਿੱਛੇ ਹੋ ਜਾਓ ਯਾਰ, ਘੇਰਾ ਆਗੂ ਨੂੰ ਹੋ ਜਾਣਾ ਸੀ ਨੇੜੇ।
ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਮੁੱਖ ਪੇਜ। ਤੁਸੀਂ ਵੀ ਹੋ ਜਾਓ ਜੀ ਉਧਰ। ਤੁਸੀਂ ਦੇਖ ਸਕਦੇ ਹੋ ਕਿ ਅੱਜ ਪਿੰਡ ਬਿੱਲੋ ਤੋਂ ਜਿਹੜੀ ਸ਼ਹੀਦ ਸੁਭਕਰਨ ਸਿੰਘ ਦੀ ਯਾਤਰਾ ਜਿਹੜੀ ਆ ਪੂਰੇ ਦੇਸ਼ ਭਰ ਵਿੱਚ ਜਾਵੇਗੀ, ਉਹ ਸ਼ੁਰੂ ਹੋ ਚੁੱਕੀ ਆ।
ਭਾਈ ਜੀ ਮਾੜਾ ਮਾੜਾ
ਸਰਦਾਰ ਜਗਜੀਤ ਸਿੰਘ ਡੱਲੇਵਾਲ ਸਮੇਤ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸਾਰੇ ਜਿਹੜੇ ਵੱਡੇ ਕਿਸਾਨ ਆਗੂ ਨੇ ਉਹ ਇੱਥੇ ਪਹੁੰਚ ਚੁੱਕੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਚੱਲਦੇ ਹੋਏ ਲਾਈਵ ਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਸ਼ੇਅਰ ਕਰ ਦਿਓ। ਜਿੰਨੇ ਵੀ ਵੀਰ ਇਸ ਲਾਈਵ ਨੂੰ ਦੇਖ ਰਹੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਆ ਪਿੱਛੇ ਹੋ ਜਾ ਸਾਰੇ ਜਣੇ।
ਹਾਂਜੀ ਦੋਸਤੋ, ਚੱਲਦੇ ਹੋਏ ਲਾਈਵ ਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਸ਼ੇਅਰ ਕਰ ਦਿਓ। ਪਿੰਡ ਬੱਲੋ ਤੋਂ ਸ਼ਹੀਦ
ਆਪਣੇ ਅੰਮ੍ਰਿਤਸਰ ਵਾਲੇ ਜ਼ਿਲ੍ਹਾ ਪ੍ਰਧਾਨ ਜੀ ਲਿਆ ਰਹੇ ਆ।
ਸ਼ੁਭਕਰਨ ਆ ਗਏ। ਸ਼ੁਭਕਰਨ ਸਿੰਘ ਦੀ ਜਿਹੜੀ ਰਾਖ ਲੈ ਕੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਪੂਰੇ ਦੇਸ਼ ਭਰ ਦੇ ਵਿੱਚ ਇੱਕ ਯਾਤਰਾ ਕੱਢੀ ਜਾਊਗੀ। ਤੁਸੀਂ ਦੇਖ ਸਕਦੇ ਹੋ ਜਗਜੀਤ ਸਿੰਘ ਜੀ ਡੱਲੇਵਾਲ, ਮਨਜੀਤ ਰਾਏ ਜੀ, ਅਭਿਮਨਿਊ ਕਹਾੜ ਜੀ, ਸਰਜੀਤ ਫੂਲ ਜੀ, ਸਵਰਨ ਸਿੰਘ ਪੰਧੇਰ ਜੀ ਦੇ ਸਮੇਤ ਤਮਾਮ ਜਿਹੜੇ ਆਗੂ ਨੇ ਉਹ ਇੱਥੇ ਪਹੁੰਚ ਰਹੇ ਨੇ।
ਸਭ ਆ ਜਾਓ। ਥੋੜਾ ਸਾਈਡ ਤੇ, ਥੋੜੀ ਸਾਈਡ ਦੇ ਦਿਓ ਯਾਰ। ਦੇਖੋ ਜੀ, ਪਾ ਲਓ ਪਾ ਲਓ ਫੁੱਲ।
ਜ਼ਿਆਦਾ
ਥੋੜਾ ਜਿਹਾ ਬਾਈ, ਥੋੜੀ ਸਾਈਡ ਦੇ ਦਿਓ ਬਾਈ। ਪੰਧੇਰ ਸਾਹਿਬ ਆਓ ਜਰਾ। ਇੱਕ ਮਿੰਟ
ਲਿਆਓ ਫੁੱਲ ਲਿਆਓ।
ਪ੍ਰਧਾਨ ਜੀ।
ਪੰਧੇਰ ਜੀ, ਇੱਧਰ ਧਿਆਨ ਕਰਿਓ।
ਮਾੜਾ ਜਿਹਾ ਮਾੜੀ ਮਾੜੀ ਸਾਈਡ ਕਰ ਲਈਏ, ਮਾੜਾ ਮਾੜਾ ਪਿੱਛੇ ਕਰ ਦਿਓ।
ਬਹੁਤ ਪਿੱਛੇ ਹੋ, ਪਤਾ ਕੀ ਆਹ ਚੀਜ਼ ਕਿ ਨਹੀਂ, ਮੈਂ ਗਿਆ ਨਾ ਗੁਰਸਾਹਿਬ ਭਾਜੀ, ਥੋੜਾ
ਆ ਗਏ ਸਾਰੇ? ਥੋੜਾ ਜਿਹਾ ਕਰੀਏ ਸ਼ੁਰੂ। ਦੇਸ਼ ਦੇ ਕੋਨੇ-ਕੋਨੇ 'ਚ ਬੈਠੇ ਸਾਡੇ ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ, ਛੋਟਾ ਵਪਾਰੀ, ਅੱਜ ਅਸੀਂ ਬਹੁਤ ਦੁੱਖ ਭਰੇ ਸਮੇਂ ਦੇ ਵਿੱਚ ਸਾਡੀ ਸਾਡੀ ਇਸ ਜਮਾਤ ਦੇ ਨੌਜਵਾਨ ਸ਼ਹੀਦ ਸ਼ੁਭਕਰਨ ਦੇ ਉਸ ਸਥਾਨ ਤੇ ਖੜੇ ਹਾਂ ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ। ਅੱਜ ਕਲਸ਼ ਯਾਤਰਾ, ਉਹਨਾਂ ਦੀ ਅਸਥੀ ਕਲਸ਼ ਯਾਤਰਾ ਪੂਰੇ ਦੇਸ਼ ਦੇ ਵਿੱਚ ਲਿਜਾਣ ਦੇ ਲਈ ਇੱਥੇ ਦੋਨੋਂ ਫੋਰਮਾਂ ਦੇ ਲੀਡਰ ਸਾਹਿਬਾਨ ਪਹੁੰਚੇ ਨੇ, ਅਲੱਗ-ਅਲੱਗ ਸਟੇਟਾਂ ਦੇ ਲੀਡਰ ਸਾਹਿਬਾਨ ਪਹੁੰਚੇ ਨੇ। ਰਾਜਸਥਾਨ, ਹਰਿਆਣਾ, ਬਿਹਾਰ, ਇਹਨਾਂ ਸਟੇਟਾਂ ਤੋਂ ਲੀਡਰ ਸਾਹਿਬਾਨ ਇੱਥੇ ਪਹੁੰਚ ਚੁੱਕੇ ਨੇ। ਇਹ ਆਪਣੇ ਕਲਸ਼ ਇੱਥੋਂ ਹੀ ਇਹਨਾਂ ਦੇ ਹੈਂਡਓਵਰ ਕਰਾਂਗੇ। ਬਾਕੀ ਜਿਹੜੇ ਜਿੰਨੇ ਵੀ ਕਲਸ਼ ਅਸੀਂ ਲੈ ਕੇ ਜਾਣੇ ਆ, ਹਰਿਆਣੇ ਵਾਲਿਆਂ ਨੇ ਹਰਿਆਣੇ ਦੇ ਵਿੱਚ, ਰਾਜਸਥਾਨ ਨੇ ਰਾਜਸਥਾਨ ਦੇ ਵਿੱਚ ਲਿਜਾਣ ਤੋਂ ਬਾਅਦ ਬਾਕੀ ਸਾਰੇ ਕਲਸ਼ਾਂ ਨੂੰ ਅਸੀਂ ਖਨੌਰੀ ਬਾਰਡਰ ਦੇ ਉੱਤੇ ਸੇਫਲੀ ਬੜੀ ਇੱਜ਼ਤ, ਬੜੇ ਸਤਿਕਾਰ, ਬੜੇ ਮਾਣ ਦੇ ਨਾਲ ਉੱਤੇ ਅਸੀਂ ਰੱਖਾਂਗੇ। ਸਾਰੀਆਂ ਸਟੇਟਾਂ ਦੇ ਲੀਡਰ ਸਾਹਿਬਾਨ ਆ ਕੇ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਜਿਵੇਂ ਜਿਵੇਂ, ਕਿਉਂਕਿ ਸਾਨੂੰ ਪਤਾ ਲੱਗਾ ਸਾਊਥ ਤੋਂ ਇਹਨਾਂ ਨੂੰ ਇੱਥੋਂ ਸ਼ੁਭਕਰਨ ਦੇ ਅਸਥੀ ਕਲਸ਼ਾਂ ਨੂੰ ਲੈਣ ਵਾਸਤੇ ਪੰਦਰਾਂ ਆਗੂਆਂ ਦੀ ਡਿਊਟੀ ਲੱਗੀ ਹੋਈ ਆ, ਉਹ ਆ ਰਹੇ ਨੇ, ਰਸਤੇ 'ਚ ਨੇ, ਉਹਨਾਂ ਨੂੰ ਸਮਾਂ ਲੱਗਣਾ ਹੈ। ਔਰ ਇਹਨੂੰ ਅਸੀਂ ਇਹਨਾਂ ਦੀ ਇਸ ਯਾਤਰਾ ਨੂੰ ਪੂਰੇ ਦੇਸ਼ ਦੇ ਵਿੱਚ ਹਰ ਵਰਗ ਨੂੰ ਦਰਸ਼ਨ ਕਰਵਾਉਣਾ ਚਾਹੁੰਦੇ ਹਾਂ। ਅਸੀਂ ਹਰ ਵਿਅਕਤੀ ਤੱਕ ਇਹ ਗੱਲ ਜਾਵੇ ਕਿ ਜਿਹੜਾ ਇਹ ਸ਼ੁਭਕਰਨ ਹੈ, ਇਹ ਕੇਵਲ ਕਿਸਾਨੀ ਲਈ ਨਹੀਂ, ਇਹ ਕੇਵਲ ਆਪਦੇ ਪਿੰਡ ਲਈ ਨਹੀਂ, ਕੇਵਲ ਆਪਦੀ ਰੋਜ਼ੀ ਰੋਟੀ ਲਈ ਨਹੀਂ, ਇਹ ਪੂਰੇ ਦੇਸ਼ ਦੇ ਲਈ ਅੱਜ ਕੁਰਬਾਨੀ ਦੇ ਕੇ ਗਿਆ ਹੈ। ਸਾਡੀ ਬਹੁਤ ਵੱਡੀ ਮੰਗ ਹੈ ਕਿ ਜਿੱਥੇ ਅਸੀਂ ਡਬਲਯੂ ਟੀ ਓ ਦੇ ਵਿੱਚੋਂ ਭਾਰਤ ਨੂੰ ਬਾਹਰ ਲਿਆਉਣ ਦੀ ਗੱਲ ਕਰਦੇ ਹਾਂ, ਤਾਂ ਉਦੋਂ ਫਿਰ ਵਪਾਰੀਆਂ ਦਾ ਮੁੱਦਾ ਵੀ ਉਹਦੇ ਚ ਆ ਜਾਂਦਾ ਹੈ। ਹਰ ਚੀਜ਼ ਨੂੰ ਜਿਹੜੀ ਸਰਕਾਰੀ ਹੈ ਸਾਡੀ, ਉਹਨੂੰ ਪ੍ਰਾਈਵੇਟੇਸ਼ਨ ਵੱਲ ਨੂੰ ਵਧਾਇਆ ਜਾ ਰਿਹਾ ਹੈ। ਉਹਨੂੰ ਰੋਕਣ ਵਾਸਤੇ ਇਹ ਸਾਡੇ ਨੌਜਵਾਨ ਨੇ ਕੁਰਬਾਨੀ ਦਿੱਤੀ ਹੈ। ਇਕੱਲਾ ਕਿਸਾਨੀ ਦਾ ਹੁਣ ਸ਼ਹੀਦ ਨਹੀਂ ਰਿਹਾ, ਇਸ ਤੋਂ ਅੱਗੇ ਜਿਹੜੀ ਕਿਸਾਨੀ ਦੀ ਜੇ ਗੱਲ ਕਰਦੇ ਹਾਂ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੈ ਲੈਣ ਦੇ ਲਈ, ਕਿਸਾਨਾਂ ਦੀ ਕਰਜ਼ ਮੁਕਤੀ ਦੇ ਲਈ, ਕਿਸਾਨਾਂ ਦੀ ਜਿਸ ਤਰੀਕੇ ਦੇ ਨਾਲ ਜ਼ਮੀਨ ਅਧਿਗ੍ਰਹਿਣ ਕੀਤੀ ਜਾ ਰਹੀ ਹੈ, ਉਹਨਾਂ ਕਾਨੂੰਨਾਂ ਨੂੰ ਛਿੱਕੇ ਟੰਗ ਕੇ, ਦੋ ਹਜ਼ਾਰ ਤੇਰਾਂ ਦੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਉਹਦੀ ਲੜਾਈ ਲੜ ਰਿਹਾ ਸੀ ਸਾਡਾ ਇਹ ਨੌਜਵਾਨ। ਸੋ ਇਸ ਕਰਕੇ ਇਹ ਜਿਹੜੀ ਲੜਾਈਆਂ ਨੇ, ਇਹਨਾਂ ਦੇ ਲਈ ਉਹਨੇ ਲੜਦਿਆਂ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ ਹੈ। ਤੋ ਅੱਜ ਅਸੀਂ ਚਾਹੁੰਦੇ ਹਾਂ ਕਿ ਹਰ ਦੇਸ਼ ਦਾ ਨਾਗਰਿਕ ਇਸ ਸਾਡੇ ਨੌਜਵਾਨ ਨੂੰ ਜਦੋਂ ਜਦੋਂ ਵੀ ਤੁਹਾਡੇ ਨਗਰਾਂ ਦੇ ਵਿੱਚ ਦੀ, ਤੁਹਾਡੇ ਇਲਾਕੇ ਦੇ ਵਿੱਚ ਦੀ ਇਹਨਾਂ ਦੀਆਂ ਅਸਥੀ ਕਲਸ਼ ਯਾਤਰਾਵਾਂ ਨੇ ਨਿਕਲਣਾ ਹੈ, ਲੰਘਣਾ ਹੈ, ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਸ਼ਹੀਦ ਤੁਹਾਡਾ ਸਾਰਿਆਂ ਦਾ ਹੈ, ਕੇਵਲ ਇੱਕ ਘਰ ਦਾ, ਇੱਕ ਪਰਿਵਾਰ ਦਾ, ਇੱਕ ਜਥੇਬੰਦੀ ਦਾ, ਇੱਕ ਕਮਿਊਨਿਟੀ ਦਾ ਨਹੀਂ ਰਿਹਾ। ਕਿਉਂਕਿ ਜਦੋਂ ਐਮਐਸਪੀ ਦੀ ਗੱਲ ਆਉਂਦੀ ਹੈ ਤੇ ਬੜੀ ਸਪਸ਼ਟ ਹੈ ਕਿ ਜੇਕਰ ਕਿਸਾਨ ਸਮਰੱਥ ਹੋਏਗਾ, ਦੇਖਣ ਨੂੰ ਲੱਗਦਾ ਹੈ ਕਿ ਮੰਗ ਇਕੱਲੇ ਕਿਸਾਨਾਂ ਦੀ ਹੈ, ਲੇਕਿਨ ਜਦੋਂ ਕਿਸਾਨ ਸਮਰੱਥ ਹੁੰਦਾ ਹੈ, ਕਿਸਾਨ ਦੀ ਜੇਬ ਚ ਆਏ ਪੈਸੇ ਨੇ ਵਪਾਰ ਦੇ ਵਿੱਚ ਵੀ ਜਾਣਾ ਹੈ, ਉਹਨੇ ਮੁੜ ਦੁਬਾਰਾ ਸਰਕਲ ਦੇ ਵਿੱਚ ਮਾਰਕੀਟ 'ਚ ਘੁੰਮਣਾ ਹੈ ਔਰ ਉਹਦੇ ਨਾਲ ਬੜੀਆਂ ਨਵੀਆਂ-ਨਵੀਆਂ ਵਸਤੂਆਂ ਤਿਆਰ ਕਰਨ ਦੀ ਲੋੜ ਪੈਣੀ ਹੈ ਸਰਕਾਰ ਨੂੰ, ਜਿਹਦੇ ਲਈ ਰੁਜ਼ਗਾਰ ਵੀ ਦਾ ਵੀ ਮੌਕੇ ਉਪਲਬਧ ਕਰਵਾਉਣ ਲਈ ਇਹ ਲੜਾਈ ਲੜੀ ਜਾ ਰਹੀ ਹੈ। ਸੋ ਇਸ ਕਰਕੇ ਇੱਥੋਂ ਅਸੀਂ ਸਾਰੇ ਆਗੂ ਸਾਹਿਬਾਨ ਇਕੱਠੇ ਹਾਂ, ਇਕੱਠੇ ਹੋ ਕੇ ਅੱਜ ਇੱਥੋਂ ਯਾਤਰਾ ਨੂੰ ਅਸੀਂ ਪ੍ਰਾਰੰਭ ਕਰਾਂਗੇ। ਸਾਡੀ ਇਸ ਇੱਕ ਯਾਤਰਾ ਦੇ ਲਈ ਗੱਡੀ ਸਾਡੀ ਤਿਆਰ ਹੋ ਚੁੱਕੀ ਹੈ। ਬੜੇ ਸਤਿਕਾਰ ਦੇ ਨਾਲ, ਬੜੇ ਮਾਣ ਦੇ ਨਾਲ, ਬੜੇ ਪਿਆਰ ਦੇ ਨਾਲ ਅਸੀਂ ਇੱਥੋਂ ਜਿਹੜੇ ਸਾਡੇ ਸ਼ੁਭਕਰਨ ਦੇ ਅਸਥ ਕਲਸ਼ ਨੇ, ਇਹਨਾਂ ਨੂੰ ਗੱਡੀ ਦੇ ਵਿੱਚ ਬਿਰਾਜਮਾਨ ਕਰਾਵਾਂਗੇ। ਇਸ ਤੋਂ ਅੱਗੇ ਜਾ ਕੇ ਹਰ ਸਟੇਟ ਆ ਜਿਹੜੀ ਉਹ ਆਪਣੇ ਆਪਣੇ ਜਿਹੜੇ ਕਲਸ਼ ਲਏਗੀ। ਅਗਲੀ ਗੱਲ ਮੈਂ ਬੇਨਤੀ ਕਰੂੰਗਾ ਪੰਧੇਰ ਸਾਹਿਬ ਨੂੰ, ਇਹ ਵੀ ਦੋ ਗੱਲਾਂ ਇਹਨਾਂ ਦੇ ਬਾਰੇ, ਸਾਡੇ ਇਸ ਮਹਾਨ ਸ਼ਹੀਦ ਦੇ ਬਾਰੇ ਤੁਹਾਡੇ ਨਾਲ ਸਾਂਝੀਆਂ ਕਰਨ।
ਅੱਜ ਸ਼ਹੀਦ ਸ਼ੁਭਕਰਨ ਸਿੰਘ ਜੀ ਦੇ ਜੱਦੀ ਪਿੰਡ ਵਿੱਚ, ਜਿੱਥੇ ਉਹਨਾਂ ਦਾ ਸੰਸਕਾਰ ਹੈ, ਉੱਥੇ ਖੜੇ ਆ। ਦੋਵਾਂ ਫੋਰਮਾਂ ਦੀ ਲੀਡਰਸ਼ਿਪ ਵੀ ਇੱਥੇ ਹਾਜ਼ਰ ਆ ਤੇ ਅੱਜ ਪਿੰਡ ਬੱਲੋ ਬਠਿੰਡਾ ਤੋਂ ਜਿਹੜੀ ਆ ਉਹਨਾਂ ਦਾ ਸ਼ਹੀਦੀ ਯਾਤਰਾ ਜਿਹੜੀ ਉਹਨਾਂ ਦੇ ਕਲਸ਼ਾਂ ਨਾਲ ਲੈ ਕੇ ਆਪਾਂ ਪੂਰੇ ਦੇਸ਼ ਵਿੱਚ ਲੈ ਕੇ ਜਾ ਰਹੇ ਆ। ਅੱਜ ਉਹਦੀ ਆਰੰਭਤਾ ਹੋਣੀ ਆ ਬੜੇ ਸਤਿਕਾਰ ਨਾਲ। ਤੋਂ ਗਾਹਾਂ ਅਗਲੇ ਦਿਨ ਕੱਲ ਪੰਦਰਾਂ ਨੂੰ ਜਿਹੜਾ ਵਾ ਇਹ ਦੋਵਾਂ ਬਾਰਡਰਾਂ ਤੋਂ ਗਾਹਾਂ ਸੋ ਪੰਦਰਾਂ ਨੂੰ, ਸੋਲਾਂ ਨੂੰ ਸੋਲਾਂ ਨੂੰ ਗਾਹਾਂ ਦੋਵੇਂ ਬਾਰਡਰਾਂ ਦੇ ਉੱਤੇ ਹਰਿਆਣੇ ਵੱਲ ਨੂੰ ਇਹ ਆਰੰਭ ਹੋਊਗੀ। ਤੇ ਅਸੀਂ ਆਸ ਰੱਖਾਂਗੇ ਸਾਰੇ ਲੋਕਾਂ ਕੋਲੇ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਜਿੱਧਰ ਜਿੱਧਰ ਨੂੰ ਵੀ ਸਾਡੀ ਯਾਤਰਾ ਜਾਵੇ ਉੱਥੇ ਪਹੁੰਚਣ ਔਰ ਜਿਹੜੇ ਆਪਣੀ ਸਜਦਾ ਕਰਨ ਔਰ ਜਿਹੜੇ ਸਵਾਲ ਆ ਸਾਡੇ ਵੀ ਕੀ ਦੇਸ਼ ਦੀ ਰਾਜਧਾਨੀ ਵਿੱਚ ਜਾਣਾ ਸਾਡਾ ਗੁਨਾਹ ਸੀਗਾ, ਜਾ ਕੇ ਅੰਦੋਲਨ ਕਰਨਾ ਪੀਸਫੁਲੀ, ਜਾਂ ਜਿਹੜੀਆਂ ਅਸੀਂ ਮੰਗਾਂ ਲੈ ਕੇ ਚੱਲੇ ਆ ਉਹ ਮੰਗਾਂ ਮੰਗਣੀਆਂ ਸਰਕਾਰ ਕੋਲੇ ਗੁਨਾਹ ਸੀ, ਤਾਂ ਕਰਕੇ ਸਾਡਾ ਸ਼ਹੀਦ ਸੁਭਕਰਨ ਸਿੰਘ ਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ। ਸੋ ਇਹਨਾਂ ਗੱਲਾਂ ਦੇ ਜਵਾਬ ਉਹ ਯਾਤਰਾ ਦੌਰਾਨ ਵੀ ਕੀਤੇ ਜਾਣਗੇ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਹਰਿਆਣੇ ਕੰਨੀਓਂ ਇੱਕ ਆਗੂ ਨੂੰ।
ਚਲੋ, ਜਰਨੈਲ ਨੂੰ ਬੁਲਾ ਦਿੰਦੇ ਆ।